ਇਕੱਤੀ ਦਸੰਬਰ ਯਾਨੀ ਕਿ ਸਾਲ ਦਾ ਆਖਰੀ ਦਿਨ, ਪਰ ਸਾਲ ਦੇ ਇਸ ਆਖਰੀ ਦਿਨ ਦੇ ਵਿੱਚ ਜਿਵੇਂ ਹੀ ਬਾਰਾਂ ਵੱਜਦੇ ਨੇ ਤਾਂ ਨਵੇਂ ਦਿਨ ਦੀ ਸ਼ੁਰੂਆਤ ਹੋ ਜਾਂਦੀ ਹੈ, ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ। ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਲੋਕ ਪਾਰਟੀਆਂ ਕਰਦੇ ਨੇ, ਜਸ਼ਨ ਮਨਾਉਂਦੇ ਨੇ, ਭੰਗੜੇ ਪਾਉਂਦੇ ਨੇ, ਇੱਕ ਦੂਸਰੇ ਨੂੰ ਵਧਾਈ ਦਿੰਦੇ ਆ। ਪਰ ਕਦੀ ਇਹ ਸੋਚਿਆ ਕਿ ਕਿਉਂ ਜਨਵਰੀ ਦੀ ਇੱਕ ਤਰੀਕ ਨੂੰ ਹੀ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ? ਜੇਕਰ ਸ਼ੁਰੂਆਤ ਹੁੰਦੀ ਹੈ ਤੇ ਕਦੋਂ ਤੋਂ ਹੁੰਦੀ ਹੈ? ਕਿਸ ਨੇ ਇਹ ਫੈਸਲਾ ਲਿਆ ਕਿ ਜਨਵਰੀ ਮਹੀਨੇ ਤੋਂ ਹੀ ਨਵਾਂ ਸਾਲ ਮਨਾਉਣਾ ਹੈ? ਅਸੀਂ ਇਸ ਪੂਰੇ ਮਾਮਲੇ ਦੇ ਉੱਪਰ, ਪੂਰੀ ਗੱਲਬਾਤ ਦੇ ਉੱਪਰ, ਆਖਿਰ ਇੱਕ ਜਨਵਰੀ ਨੂੰ ਹੀ ਨਵਾਂ ਸਾਲ ਕਿਉਂ ਮਨਾਇਆ ਜਾਂਦਾ ਹੈ, ਤੁਹਾਡੇ ਨਾਲ ਰਿਪੋਰਟ ਸਾਂਝਾ ਕਰਾਂਗੇ ਕਿ ਆਖਿਰਕਾਰ ਕਿਸ ਨੇ ਇਹ ਫੈਸਲਾ ਲਿਆ ਕਿ ਇੱਕ ਜਨਵਰੀ ਤੋਂ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ। ਦਰਅਸਲ ਇਹ ਪੂਰਾ ਜਿਹੜਾ ਮਾਮਲਾ ਹੈ ਜਾਂ ਫਿਰ ਇੱਕ ਜਨਵਰੀ ਤੋਂ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੁੰਦੀ ਹੈ, ਰੋਮ ਤੋਂ ਹੁੰਦੀ ਹੈ। ਰੋਮ ਦੇ ਵਿੱਚ ਇੱਕ ਤਾਨਾਸ਼ਾਹੀ ਰਾਜਾ ਸੀ ਜਿਸ ਦਾ ਨਾਂ ਸੀ ਨੂਮਾ ਪੋਪਲਿਸ। ਇਸ ਰਾਜੇ ਨੇ ਆਪਣੇ ਸ਼ਾਸਨ ਦੇ ਦੌਰਾਨ ਕਾਫੀ ਜ਼ਿਆਦਾ ਬਦਲਾਅ ਕੀਤੇ। ਦਰਅਸਲ ਉਸ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਨਵੇਂ ਸਾਲ ਦੀ ਸ਼ੁਰੂਆਤ ਜਨਵਰੀ ਤੋਂ ਹੋਣੀ ਹੈ। ਦਰਅਸਲ ਪੁਰਾਣੇ ਸਾਲਾਂ ਦੇ ਵਿੱਚ, ਯਾਨੀ ਕਿ ਅੱਜ ਤੋਂ ਕਈ ਈਸਾ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਨਵਾਂ ਸਾਲ ਜਿਹੜਾ ਹੈ ਪੱਚੀ ਮਾਰਚ ਤੋਂ ਸ਼ੁਰੂ ਹੁੰਦਾ ਸੀ, ਪਰ ਇਸ ਰਾਜੇ ਦੇ ਵੱਲੋਂ ਨਵੀਂ ਸ਼ੁਰੂਆਤ ਕੀਤੀ ਗਈ। ਉਸ ਦਾ ਮੰਨਣਾ ਸੀ ਕਿ ਜਨਵਰੀ ਮਹੀਨੇ ਤੋਂ ਹੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ, ਕਿਉਂਕਿ ਜਨਵਰੀ ਮਹੀਨਾ ਦਾ ਨਾਮ ਜਿਹੜਾ ਹੈ ਉਹ ਸ਼ੁਰੂਆਤ ਦੇ ਦੇਵਤਾ ਯਾਨੀ ਕਿ ਜਾਨੂਸ ਦੇ ਨਾਮ ਤੋਂ ਪਿਆ ਸੀ, ਤੇ ਇਸ ਕਾਰਨ ਜਿਹੜਾ ਮਾਰਚ ਦੇ ਮਹੀਨੇ ਦਾ ਨਾਮ ਹੈ ਯੁੱਧ ਦੇ ਦੇਵਤੇ ਦੇ ਉੱਪਰ, ਜਿਸ ਦਾ ਨਾਮ ਮਾਰਸ ਹੈ, ਉਸ ਪਰ ਰੱਖਿਆ ਗਿਆ ਸੀ। ਇਸ ਕਰਕੇ ਜਿਹੜਾ ਜਨਵਰੀ ਮਹੀਨਾ ਹੈ ਉਹ ਸ਼ੁਭ ਸੰਕੇਤਾਂ ਵਾਲਾ ਮਹੀਨਾ ਸੀ। ਇਸ ਕਾਰਨ ਜਿਹੜਾ ਹੈ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਜਨਵਰੀ ਤੋਂ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ ਨਵੇਂ ਸਾਲ ਦੇ ਦੇਵਤੇ ਦੇ ਨਾਮ ਦੇ ਉੱਪਰ। ਇਸ ਕਾਰਨ ਮਾਰਸ ਦਾ ਦੇਵਤਾ ਯੁੱਧ ਦਾ ਦੇਵਤਾ ਹੈ, ਲੜਾਈ ਦਾ ਦੇਵਤਾ ਹੈ। ਇਸ ਕਾਰਨ ਅਸੀਂ ਜਿਹੜਾ ਹੈ ਉਹ ਨਵੇਂ ਸਾਲ ਦੀ ਸ਼ੁਰੂਆਤ ਪੱਚੀ ਮਾਰਚ ਤੋਂ ਨਹੀਂ ਕਰਾਂਗੇ। ਵੈਸੇ ਵੀ ਜੇਕਰ ਤੁਸੀਂ ਥੋੜਾ ਧਿਆਨ ਮਾਰੋਗੇ ਬੈਂਕਾਂ ਦੇ ਵੱਲ ਤਾਂ ਬੈਂਕ ਦੇ ਵਿੱਚ ਅੱਜ ਵੀ ਸਾਲ ਦਾ ਆਖਰੀ ਦਿਨ ਜਿਹੜਾ ਹੈ ਇਕੱਤੀ ਮਾਰਚ ਹੁੰਦਾ ਹੈ। ਇਕੱਤੀ ਮਾਰਚ ਤੋਂ ਬਾਅਦ ਹੀ ਅਪ੍ਰੈਲ ਮਹੀਨੇ ਦੇ ਵਿੱਚ ਬੈਂਕਾਂ ਦੇ ਅਨੁਸਾਰ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ। ਉੱਥੇ ਹੀ ਇਸ ਰਾਜੇ ਤੋਂ ਬਾਅਦ ਕਾਫੀ ਜ਼ਿਆਦਾ ਬਦਲਾਅ ਜਿਹੜਾ ਹੋਰ ਰਾਜਿਆਂ ਦੇ ਵੱਲੋਂ ਵੀ ਕੀਤਾ ਜਾਂਦਾ ਹੈ। ਉੱਥੇ ਹੀ ਨੂਮਾ ਨੇ ਜਾਰੀ ਜਿਹੜਾ ਕੈਲੰਡਰ ਕੀਤਾ ਸੀ ਉਸ ਵਿੱਚ ਲਗਭਗ ਤਿੰਨ ਸੌ ਦਸ ਦਿਨ ਹੁੰਦੇ ਸੀ, ਸਿਰਫ ਸਾਲ ਦੇ ਵਿੱਚ ਦਸ ਮਹੀਨੇ ਹੁੰਦੇ ਸੀ ਤੇ ਹਫਤੇ ਦੇ ਵਿੱਚ ਅੱਠ ਹੁੰਦੇ ਸੀ। ਹਾਲਾਂਕਿ ਦੋ ਹਜ਼ਾਰ ਇੱਕ ਸੌ ਪਚੱਤਰ ਸਾਲ ਪਹਿਲਾਂ ਯਾਨੀ ਕਿ ਇੱਕ ਸੌ ਤਰਵੰਜਾ ਈਸਾ ਪੂਰਵ ਤੱਕ ਜਨਵਰੀ ਦੇ ਵਿੱਚ ਨਵੇਂ ਸਾਲ ਮਨਾਉਣ ਦੀ ਸ਼ੁਰੂਆਤ ਹੋ ਗਈ, ਲੇਕਿਨ ਅਧਿਕਾਰਿਤ ਤੌਰ ਤੇ ਇਸ ਦੀ ਕੋਈ ਘੋਸ਼ਣਾ ਨਹੀਂ ਹੋਈ। ਨੂਮਾ ਤੋਂ ਬਾਅਦ ਛੇ ਸੌ ਸੱਤ ਸਾਲ ਬਾਅਦ ਇੱਕ ਹੋਰ ਨਵਾਂ ਰਾਜਾ ਆਉਂਦਾ ਹੈ, ਉਸ ਦੇ ਵੱਲੋਂ ਹੋਰ ਬਦਲਾਵ ਕੀਤਾ ਜਾਂਦਾ ਹੈ ਤੇ ਉਸ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਰੋਮ ਦੇ ਵਿੱਚ ਕੁਝ ਜਿਹੜੇ ਸਰਕਾਰੀ ਅਫਸਰ ਨੇ ਉਹ ਕਾਫੀ ਜ਼ਿਆਦਾ ਭ੍ਰਸ਼ਟਾਚਾਰ ਫੈਲਾ ਰਹੇ ਨੇ। ਇਸ ਕਾਰਨ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਹੋਰ ਉਸ ਵੱਲੋਂ ਬਦਲਾਵ ਕੀਤੇ ਗਏ। ਉਸਨੇ ਆਪਣੇ ਨੇਤਾਵਾਂ ਨੂੰ ਸਬਕ ਸਿਖਾਉਣਾ ਸੀ, ਇਸ ਲਈ ਉਸਨੇ ਜਿਹੜਾ ਜ਼ਿਆਦਾ ਵਕਤ ਜਿਹੜਾ ਹੈ ਉਹਨਾਂ ਨੂੰ ਦੇਣ ਦੇ ਲਈ ਬਦਲਾਅ ਜਿਹੜੇ ਆ ਕੈਲੰਡਰ ਦੇ ਵਿੱਚ ਕੀਤੇ। ਇਸ ਕਾਰਨ ਉਸਨੇ ਆਪਣੇ ਮਰਜ਼ੀ ਮੁਤਾਬਿਕ ਬਦਲਾਅ ਕੀਤਾ ਤੇ ਇਸ ਦਾ ਸਮਾਧਾਨ ਨਿਕਾਲਿਆ ਕਿ ਜੂਲੀਅਸ ਸੀਜ਼ਰ ਨੇ ਕੈਲੰਡਰ ਹੀ ਬਦਲ ਦਿੱਤਾ। ਤਕਰੀਬਨ ਦੋ ਹਜ਼ਾਰ ਛਿਆਹਠ ਸਾਲ ਪਹਿਲਾਂ ਛਿਆਲੀ ਈਸਾ ਪੂਰਵ ਦੇ ਵਿੱਚ ਰੋਮ ਦੇ ਸਾਮਰਾਜ ਦੇ ਵਿੱਚ ਤਾਨਾਸ਼ਾਹੀ ਜੂਲੀਅਸ ਸੀਰੀਜ਼ ਨੇ ਇਹ ਨਵਾਂ ਕੈਲੰਡਰ ਜਾਰੀ ਕੀਤਾ। ਜੂਲੀਅਸ ਜਿਹੜਾ ਸੀ ਉਹ ਖਗੋਲ ਵਿਗਿਆਨੀਆਂ ਦੀ ਮਦਦ ਲੈਂਦਾ ਹੈ ਤੇ ਉਸ ਨੂੰ ਪਤਾ ਚੱਲਦਾ ਹੈ ਕਿ ਧਰਤੀ ਜਿਹੜੀ ਹੈ ਉਹ ਸੂਰਜ ਦੇ ਦੁਆਲੇ ਛੇ ਸੌ ਪੈਂਹਠ ਦਿਨਾਂ ਦੇ ਵਿੱਚ ਤੇ ਲਗਭਗ ਛੇ ਘੰਟੇ ਲੈਂਦੀ ਹੈ ਇੱਕ ਚੱਕਰ ਕੰਪਲੀਟ ਕਰਨ ਦੇ ਲਈ। ਇਸ ਕਾਰਨ ਉਸਨੇ ਕੈਲੰਡਰ ਦੇ ਵਿੱਚ ਤਿੰਨ ਸੌ ਦਸ ਦਿਨ ਦੀ ਥਾਂ ਤਿੰਨ ਸੌ ਪੈਂਹਠ ਦਿਨ ਕਰ ਦਿੱਤੇ ਤੇ ਨਾਲ ਹੀ ਉਸਨੇ ਉਨੱਤੀ ਦਿਨ ਦਾ ਮਹੀਨਾ ਬਣਾ ਦਿੱਤਾ ਤੇ ਸਾ ਤੇ ਹਰ ਸਾਲ ਚੌਥੇ ਸਾਲ ਦੇ ਵਿੱਚ ਇੱਕ ਹੋਰ ਦਿਨ ਐਡਜਸਟ ਕਰਕੇ ਪਝੱਤਰ ਈਸਾ ਪੂਰਵ ਦੇ ਵਿੱਚ ਇੱਕ ਜਨਵਰੀ ਤੋਂ ਨਵਾਂ ਸਾਲ ਮਨਾਉਣਾ ਸ਼ੁਰੂ ਕਰ ਦਿੱਤਾ। ਤੇ ਹੁਣ ਹਫ਼ਤੇ ਦੇ ਵਿੱਚ ਸੱਤ ਦਿਨ ਹੁੰਦੇ ਸੀ ਤੇ ਮਹੀਨੇ ਬਾਰਾਂ ਹੋਣੇ ਸ਼ੁਰੂ ਹੋ ਗਏ। ਫਿਰ ਉਸ ਤੋਂ ਬਾਅਦ ਇੱਕ ਹੋਰ ਨਵਾਂ ਕੈਲੰਡਰ ਆਂਦਾ ਹੈ, ਜਿਸ ਨੂੰ ਜਿਹੜਾ ਹੈ ਬ੍ਰਿਟਿਸ਼ ਸਰਕਾਰ ਦੇ ਵੱਲੋਂ ਵੀ ਮਾਨਤਾ ਦਿੱਤੀ ਗਈ। ਇਹ ਵੀ ਰੋਮ ਦੇ ਵਿੱਚ ਹੀ ਬਣਾਇਆ ਗਿਆ ਸੀ, ਜਿਸ ਵਿੱਚ ਦੱਸਿਆ ਗਿਆ ਕਿ ਜਿਹੜੀ ਧਰਤੀ ਹੈ ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ ਔਰ ਛੇ ਘੰਟੇ ਦੇ ਵਿੱਚ ਨਹੀਂ, ਜਦਕਿ ਤਿੰਨ ਸੌ ਪੈਂਹਠ ਦਿਨ ਪੰਜ ਘੰਟੇ ਅੜਤਾਲੀ ਮਿੰਟ ਤੇ ਛਿਆਲੀ ਸੈਕਿੰਡ ਦੇ ਦੌਰਾਨ ਹੀ ਚੱਕਰ ਜਿਹੜਾ ਹੈ ਸੂਰਜ ਦੇ ਦੁਆਲੇ ਲਾਉਂਦੀ ਹੈ। ਤੇ ਪੰਦਰਾਂ ਸੌ ਅੱਸੀ ਦੇ ਦਸ਼ਕ ਦੇ ਵਿੱਚ ਜਿਹੜਾ ਰੋਮ ਦੇ ਇਸ ਪੋਪ ਗ੍ਰੋਗਰੀ ਦੇ ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ ਸੀ, ਇਹ ਰਾਜਾ ਸੀ। ਉਸ ਤੋਂ ਬਾਅਦ ਬ੍ਰਿਟਿਸ਼ ਸਰਕਾਰ ਦੇ ਵੱਲੋਂ ਵੀ ਇਸ ਨੂੰ ਮੰਨ ਲਿਆ ਗਿਆ ਤੇ ਬ੍ਰਿਟਿਸ਼ ਸਰਕਾਰ ਨੇ ਦੋ ਸੌ ਇਕਹੱਤਰ ਸਾਲ ਤੋਂ ਪਹਿਲਾਂ ਹੀ ਇਹ ਨਿਯਮ ਜਿਹੜਾ ਬ੍ਰਿਟੇਨ ਸਣੇ ਭਾਰਤ ਤੇ ਹੋਰ ਕਈ ਦੇਸ਼ਾਂ ਦੇ ਵਿੱਚ ਵੀ ਰੂਲ ਲਾਗੂ ਕਰ ਦਿੱਤਾ। ਬ੍ਰਿਟੇਨ ਦੇ ਪੋਪ ਦੇ ਕੈਲੰਡਰ ਦੀ ਮੰਨੀਏ ਤਾਂ ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਬ੍ਰਿਟਿਸ਼ ਸਰਕਾਰ ਦੇ ਵੱਲੋਂ ਵੀ ਰੋਮ ਤੋਂ ਇਹ ਕੈਲੰਡਰ ਜਿਹੜਾ ਚੁਰਾਇਆ ਗਿਆ। ਉਸ ਤੋਂ ਬਾਅਦ ਪੰਦਰਾਂ ਸੌ ਬਿਆਸੀ ਦੇ ਵਿੱਚ ਇਟਲੀ, ਫਰਾਂਸ, ਸਪੇਨ, ਪੁਰਤਗਾਲ ਨੇ ਵੀ ਇਸ ਕੈਲੰਡਰ ਨੂੰ ਅਪਣਾ ਲਿਆ। ਉਸ ਤੋਂ ਬਾਅਦ ਪੰਦਰਾਂ ਸੌ ਤਿਰਾਸੀ ਦੇ ਵਿੱਚ ਜਰਮਨੀ, ਸਵਿਟਜ਼ਰਲੈਂਡ, ਹਾਲੈਂਡ ਤੇ ਪੋਲੈਂਡ ਵਰਗਿਆਂ ਨੇ ਵੀ ਇਸ ਕੈਲੰਡਰ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਤਾਰਾਂ ਸੌ ਕਹਿ ਸਕਦੇ ਆ ਸਤਾਰਾਂ ਸੌ ਸਾਲ ਤੋਂ ਬਾਅਦ ਬ੍ਰਿਟੇਨ ਦਾ ਜਿਹੜਾ ਪੂਰਾ ਸਾਮਰਾਜ ਹੈ ਪੂਰੀ ਦੁਨੀਆ ਤੇ ਫੈਲਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਬ੍ਰਿਟੇਨ ਸਰਕਾਰ ਦੇ ਵੱਲੋਂ ਸਤਾਰਾਂ ਸੌ ਬਵੰਜਾ ਦੇ ਵਿੱਚ ਭਾਰਤ ਦੇ ਵਿੱਚ ਵੀ ਇਹ ਕੈਲੰਡਰ ਲਾਗੂ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਤੱਕ ਵੀ ਲੋਕ ਜਿਹੜੇ ਆ ਇੱਕ ਜਨਵਰੀ ਤੋਂ ਹੀ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ। ਤਾਂ ਕਹਿ ਸਕਦੇ ਆ ਕਿ ਰੋਮ ਦੀ ਇੱਕ ਮਿਥਿਹਾਸਿਕ ਕਹਾਣੀ ਤੋਂ ਪਤਾ ਚੱਲਦਾ ਹੈ ਕਿ ਕਿਸ ਤਰੀਕੇ ਦੇ ਨਾਲ ਰੋਮ ਦੇ ਵਿੱਚ ਇੱਕ ਤਾਨਾਸ਼ਾਹੀ ਜਿਹੜਾ ਰਾਜਾ ਸੀ ਉਸ ਦੇ ਵੱਲੋਂ ਸਭ ਤੋਂ ਪਹਿਲਾਂ ਇਸ ਕੈਲੰਡਰ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਉਸਨੇ ਖਗੋਲ ਵਿਗਿਆਨੀਆਂ ਤੋਂ ਮਦਦ ਲਈ ਤੇ ਉਸ ਨੂੰ ਪਤਾ ਚੱਲਦਾ ਹੈ ਕਿ ਕਿਸ ਤਰੀਕੇ ਦੇ ਨਾਲ ਧਰਤੀ ਜਿਹੜੀ ਹੈ ਇੱਕ ਸਾਲ ਦੇ ਵਿੱਚ ਚੱਕਰ ਜਿਹੜਾ ਹੈ ਪੂਰਾ ਕਰਦੀ ਹੈ ਤਿੰਨ ਸੌ ਪੈਂਹਠ ਦਿਨਾਂ ਤੇ ਛੇ ਘੰਟਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਆਪਣੇ ਲੋਕਾਂ ਨੂੰ ਸਬਕ ਸਿਖਾਉਣ ਦੇ ਲਈ ਉਹ ਸਰਕਾਰੀ ਅਫਸਰਾਂ ਨੂੰ ਸਬਕ ਸਿਖਾਉਣ ਦੇ ਲਈ, ਤਾਂ ਜੋ ਉਹਨਾਂ ਨੂੰ ਸਾਲ ਦੇ ਵਿੱਚ ਜ਼ਿਆਦਾ ਕੰਮ ਕਰਨਾ ਪਵੇ, ਤਾਂ ਉਸਨੇ ਪਹਿਲਾਂ ਅੱਠ ਦਿਨ ਹਫ਼ਤੇ ਦੇ ਵਿੱਚ ਕੀਤੀ ਤਾਂ ਮਹੀਨਾ ਹੈ ਜਿਹੜੇ ਸਾਲ ਦੇ ਵਿੱਚ ਦਸ ਹੁੰਦੇ ਸੀ। ਤੇ ਉਸ ਤੋਂ ਬਾਅਦ ਹੌਲੀ-ਹੌਲੀ ਕਿਵੇਂ ਬ੍ਰਿਟਿਸ਼ ਸਰਕਾਰ ਦੇ ਵੱਲੋਂ ਵੀ ਦੁਨੀਆ ਦੇ ਵਿੱਚ ਇਸ ਕੈਲੰਡਰ ਨੂੰ ਕਾਨੂੰਨੀ ਮਾਨਤਾ ਦਿੱਤੀ ਤੇ ਭਾਰਤ ਦੇ ਵਿੱਚ ਵੀ ਇਸ ਨੂੰ ਲਾਗੂ ਕੀਤਾ। ਤੇ ਉਹ ਕਾਰਨ ਸੀ ਕਿ ਕਿਉਂ ਇੱਕ ਜਨਵਰੀ ਨੂੰ ਹੀ ਨਵਾਂ ਸਾਲ ਮਨਾਇਆ ਜਾਂਦਾ ਹੈ, ਕਿਉਂ ਹੋਰ ਮਹੀਨਿਆਂ ਤੋਂ ਨਵੇਂ ਸਾਲ ਦੀ ਸ਼ੁਰੂਆਤ ਨਹੀਂ ਹੁੰਦੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਤੋਂ ਪਤਾ ਚੱਲਿਆ ਹੋਵੇਗਾ ਕਿ ਆਖਿਰ ਕਿਉਂ ਅਸੀਂ ਇੱਕ ਜਨਵਰੀ ਤੋਂ ਹੀ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ। ਵੈਸੇ ਵੀ ਜੇ ਦੇਖਿਆ ਜਾਵੇ ਤਾਂ ਜਿਹੜੇ ਬੈਂਕ ਨੇ ਉਹ ਮਾਰਚ ਮਹੀਨੇ ਤੋਂ ਹੀ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ, ਯਾਨੀ ਕਿ ਮਾਰਚ ਦੀ ਇਕੱਤੀ ਆਖਰੀ ਤਰੀਕ ਤੱਕ ਸਾਲ ਦਾ ਅੰਤ ਹੁੰਦਾ ਹੈ ਤੇ ਅਪ੍ਰੈਲ ਮਹੀਨੇ ਦੇ ਵਿੱਚ ਨਵੀਂ ਸ਼ੁਰੂਆਤ ਹੁੰਦੀ ਹੈ। ਤਾਂ ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਦੇ ਨਾਲ।